ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਸਾਧ ਸੰਗਤ ਜੀ, ਅੱਜ ਆਪਾਂ ਸਰਵਣ ਕਰਾਂਗੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸੱਚਾ ਸੌਦਾ, ਖਰਾ ਸੌਦਾ ਕਰਨ ਦਾ ਪ੍ਰਸੰਗ। ਹੁਣ ਭਾਵੇਂ ਵੈਦ ਵੀ ਦੱਸ ਗਿਆ ਸੀ ਕਿ ਇਸ ਰੱਬ ਨੂੰ ਪਿਆਰ ਕਰਨ ਵਾਲੇ ਬਾਲਕੇ ਨੂੰ ਕੋਈ ਰੋਗ ਨਹੀਂ, ਕੋਈ ਬਿਮਾਰੀ ਨਹੀਂ, ਇਹ ਤਾਂ ਕੋਈ ਧੁਰ ਤੋਂ ਹੀ ਗੁਰਦੇਵ ਹੋ ਕੇ ਆਇਆ ਏ। ਇਹ ਇਸ ਉਮਰੇ ਉਹ ਕੁਛ ਜਾਣਦਾ ਹੈ ਜੋ ਵੱਡੇ ਵੱਡੇ ਸੰਤ ਸਾਧੂ ਨਹੀਂ ਜਾਣਦੇ। ਪਰ ਮਹਿਤਾ ਕਾਲੂ ਨੂੰ ਤਸੱਲੀ ਨਹੀਂ ਸੀ ਬੱਝਦੀ। ਉਹ ਸਮਝਦਾ ਸੀ ਕਿ ਮੇਰਾ ਪੁੱਤ ਮਨਮਰਜ਼ੀ ਦੇ ਮਗਰ ਲੱਗਣ ਵਾਲਾ, ਆਪਣੀ ਕੀਤੀ ਕਰਨ ਵਾਲਾ ਹੈ। ਲੰਮਾ ਪਿਆ ਜਾਂ ਵਿਹਲਾ ਫਿਰਦਾ ਤੇ ਉਜਾੜਾਂ ਵਿੱਚ ਜਾ ਬਹਿੰਦਾ ਏ ਜਾਂ ਸਾਧੂ ਫਕੀਰਾਂ ਨਾਲ ਗੱਪਾਂ ਮਾਰਦਾ ਰਹਿੰਦਾ ਏ। ਵੈਦ ਦੇ ਜਾਣ ਮਗਰੋਂ ਬਾਲਕੇ ਗੁਰੂ ਜੀ ਨੇ ਪਏ ਰਹਿਣਾ ਛੱਡ ਦਿੱਤਾ ਤੇ ਬਹੁਤ ਹੀ ਫਿਰਦੇ ਰਹਿਣ ਲੱਗ ਪਏ। ਸੋਚ ਸੋਚ ਕੇ ਇੱਕ ਦਿਨ ਮਹਿਤੇ ਕਾਲੂ ਜੀ ਨੇ ਪੁੱਤਰ ਨੂੰ ਕਿਹਾ, ਕਾਕਾ ਜੀ, ਤੁਸੀਂ ਹੁਣ ਸਿਆਣੇ ਹੋ ਗਏ ਹੋ ਤੇ ਮੈਂ ਵੇਖਦਾ ਕਿ ਤੁਹਾਨੂੰ ਫਿਰਨ ਦਾ ਸ਼ੌਕ ਜ਼ਿਆਦਾ ਏ, ਸੋ ਮੈਂ ਸੋਚਿਆ ਕਿ ਤੁਸੀਂ ਫਿਰਦੇ ਵੀ ਰਹੋ ਤੇ ਕੁਛ ਕਮਾਈ ਵੀ ਕਰੋ। ਇਸ ਕਰਕੇ ਮੇਰੀ ਸਲਾਹ ਹੈ ਕਿ ਤੁਸੀਂ ਫਿਰਨ ਤੁਰਨ ਦਾ ਕੰਮ ਕਰੋ। ਬਾਲਕੇ ਗੁਰੂ ਜੀ ਨੇ ਕਿਹਾ, ਅੱਛਾ ਪਿਤਾ ਜੀ, ਜਿਵੇਂ ਤੁਸੀਂ ਆਖੋ। ਤਾਂ ਮਹਿਤਾ ਜੀ ਨੇ ਕਿਹਾ, ਹਾਲੇ ਤੁਸੀਂ ਛੋਟਾ ਛੋਟਾ ਕੰਮ ਕਰੋ, ਨੇੜੇ ਦੇ ਨਗਰ ਚੂੜਕਾਨੇ ਜਾਓ, ਰੁਪਈਏ 20 ਲੈ ਜਾਓ, ਉੱਥੇ ਜਾ ਕੇ ਦੇਖੋ ਕੀ ਕੀ ਸੌਦੇ ਹਨ ਜੋ ਸਾਡੀ ਤਲਵੰਡੀ ਵਿੱਚ ਮਹਿੰਗੇ ਹਨ ਤੇ ਉੱਥੇ ਸਸਤੇ ਹਨ। ਸੋ ਕੋਈ ਜਿੰਸ ਖਰੀਦ ਲਿਆਓ, ਇੱਥੇ ਆਣ ਕੇ ਵੇਚ ਦੇਣੀ, ਕੁਛ ਜੋ ਨਫਾ ਹੋ ਜਾਵੇ ਉਹ 20 ਰੁਪਈਏ ਨਾਲ ਜੋੜ ਲੈਣਾ। ਇਸ ਤਰ੍ਹਾਂ ਜਦੋਂ ਤੁਹਾਨੂੰ ਨੇੜੇ ਨੇੜੇ ਤੋਂ ਸੌਦੇ ਲਿਆ ਕੇ ਵੇਚਣ ਦੀ ਜਾਚ ਆ ਜਾਵੇਗੀ, ਫਿਰ ਬਹੁਤੇ ਰੁਪਈਏ ਲੈ ਕੇ ਦਸੌਰਾਂ ਨੂੰ ਵਪਾਰ ਕਰਨ ਚਲੇ ਜਾਣਾ। ਦਸੌਰ ਕੀ ਹੁੰਦਾ ਹੈ? ਜੋ ਲੋਕ ਦੂਰ ਦੂਰ ਤਾਈਂ ਜਾ ਕੇ ਸੌਦੇ ਖਰੀਦ ਲਿਆਉਂਦੇ ਹਨ ਜਾਂ ਆਪਣੇ ਨਗਰੋਂ ਮਾਲ ਸੌਦਾ ਲੈ ਕੇ ਦੂਰ ਤਾਈਂ ਜਾ ਵੇਚਦੇ ਹਨ, ਤਾਂ ਘਰ ਦੇ ਲੋਕੀ ਆਖਦੇ ਹਨ, ਫਲਾਣਾ ਦਸੌਰ ਗਿਆ ਏ, ਜਿਸ ਤੋਂ ਸਮਝ ਪੈ ਜਾਂਦੀ ਕਿ ਉਹ ਕਿਸੇ ਦੂਰ ਦੇਸ਼ ਨੂੰ ਗਿਆ ਹੈ ਵਪਾਰ ਕਰਨ ਲਈ। ਸੋ ਮਹਿਤਾ ਜੀ ਨੇ ਪੁੱਤਰ ਨੂੰ ਸਮਝਾਇਆ ਕਿ ਹਾਲੇ ਤਾਂ 12-13 ਕੋਹਾਂ ਤੇ ਚੂੜਕਾਨਾ ਹੈ, ਉੱਥੇ ਜਾਓ ਤੇ ਕੋਈ ਸੌਦਾ ਖਰੀਦ ਕੇ ਲਿਆਓ, ਪਰ ਪੂਰਾ ਧਿਆਨ ਦੇਣਾ ਕਿ ਸੌਦਾ ਖਰਾ ਹੋਵੇ, ਉਹ ਲਿਆਉਣਾ ਤੁਸਾਂ, ਜਿਸ ਵਿੱਚ ਘਾਟਾ ਕਦੀ ਨਾ ਪਵੇ। ਤੁਸੀਂ ਪਹਿਲੀ ਵਾਰੀ ਚੱਲੇ ਹੋ, ਨਾਲ ਬਾਲੇ ਨੂੰ ਲੈ ਜਾਓ, ਉਹ ਤੁਹਾਡੀ ਸੇਵਾ ਵੀ ਕਰੇਗਾ ਤੇ ਰਾਖੀ ਵੀ ਕਰੇਗਾ। ਬਾਲਕ ਗੁਰੂ ਜੀ ਨੇ ਹਾਂ ਕਰ ਦਿੱਤੀ ਤੇ 20 ਰੁਪਈਏ ਤੇ ਬਾਲੇ ਨੂੰ ਨਾਲ ਲੈ ਕੇ ਇੱਕ ਦਿਨ ਟੁਰ ਪਏ। ਕੁਛ ਵਾਟ ਸੜਕੇ ਸੜਕ ਜਾ ਕੇ ਬਾਲ ਗੁਰੂ ਜੀ ਕੋਈ ਉਜਾੜ ਰਸਤੇ ਪੈ ਗਏ। ਉਂਝ ਟੁਰੇ ਗਏ ਚੂੜਕਾਨੇ ਦੀ ਸੇਧ ਉੱਤੇ। ਜਦ ਨਗਰ ਨੇੜੇ ਆ ਗਿਆ ਤਾਂ ਉੱਥੇ ਇੱਕ ਬੰਨ ਜਿਹਾ ਸੀ, ਉੱਚੀ ਥਾਂ ਸੀ, ਬੂਟੇ ਬਿਰਛ ਬੜੀ ਛਾਂ ਦੇ ਰਹੇ ਸਨ ਤੇ ਉੱਥੇ ਕੁਛ ਸੁਆਹਾਂ ਮਲ ਕੇ ਬੈਠੇ ਧੂਣੀਆਂ ਤਪ ਰਹੇ ਸਾਧੂ ਵੇਖੇ।
ਇਹਨਾਂ ਵਿੱਚ ਇੱਕ ਸਾਰਿਆਂ ਤੋਂ ਵੱਡਾ ਪਿਆ ਜਾਪਦਾ ਸੀ। ਇਹ ਸਭਨਾਂ ਦਾ ਮਹੰਤ ਸੀ। ਮਹੰਤ ਆਖਦੇ ਹਨ ਸਾਧੂਆਂ ਦੇ ਵਡਕੇ ਨੂੰ। ਇਸ ਦੇ ਪਾਸ ਜਾ ਕੇ ਗੁਰੂ ਜੀ ਅਦਬ ਨਾਲ ਬੈਠ ਗਏ ਤੇ ਪੁੱਛਿਆ, ਐ ਜੀ ਤੁਸੀਂ ਕੀ ਕਰ ਰਹੇ ਹੋ? ਤੁਸੀਂ ਤੇ ਇਹ ਸਾਰੇ ਤੁਹਾਡੇ ਸਾਥੀ? ਤਾਂ ਉਹਨਾਂ ਆਖਿਆ, ਅਸੀਂ ਤਪ ਕਰ ਰਹੇ ਹਾਂ। ਤਪ ਕਾਸ ਲਈ ਕਰਦੇ ਹੋ? ਗੁਰੂ ਜੀ ਨੇ ਕਿਹਾ, ਇਸ ਲਈ ਜੋ ਸਰੀਰ ਦੀਆਂ ਭੁੱਖਾਂ ਜਿੱਤ ਲਈਏ ਤੇ ਸਾਡੀਆਂ ਲੋੜਾਂ ਦੁਨੀਆ ਦੇ ਲਾਲਚੀ ਵਾਂਗੂ ਨਾ ਰਹਿਣ। ਫਿਰ ਗੁਰੂ ਜੀ ਕਿਹਾ, ਫਿਰ ਕੀ ਤੁਹਾਨੂੰ ਪਰਮੇਸ਼ਰ ਮਿਲ ਪਵੇਗਾ? ਮਹੰਤ ਨੇ ਕਿਹਾ, ਨਹੀਂ, ਤਪ ਨਾਲ ਸਰੀਰ ਵਸ ਹੋ ਜਾਂਦਾ ਏ, ਲੋਭ ਲਾਲਚ ਦੁੱਖ ਨਹੀਂ ਦਿੰਦੇ। ਗੁਰੂ ਜੀ ਨੇ ਕਿਹਾ, ਫਿਰ ਤੁਸੀਂ ਲੋਭ ਲਾਲਚ ਤੋਂ ਛੁੱਟ ਗਏ ਹੋ, ਸੁੱਖ ਨਾਲ ਅੰਨ ਪਾਣੀ ਤਾਂ ਰੋਜ਼ ਮਿਲ ਜਾਂਦਾ ਹੋਸੀ। ਮਹੰਤ ਨੇ ਕਿਹਾ, ਅੱਜ ਤਾਂ 3-4 ਦਿਨ ਹੋ ਗਏ ਹਨ, ਸਾਰੇ ਭੁੱਖੇ ਹੀ ਤਪ ਕਰ ਰਹੇ ਹਾਂ। ਪਰਮੇਸ਼ਰ ਜਦੋਂ ਚਾਹੇਗਾ ਆਪੇ ਘੱਲ ਦੇਵੇਗਾ। ਇਹ ਸੁਣ ਕੇ ਸੁਘੜ ਬਾਲਕੇ ਨੇ ਸੋਚਿਆ, ਇਹ ਤਾਂ ਅੰਦਰੋਂ ਬਾਹਰੋਂ ਸੱਚੇ ਹਨ ਜੋ 3-4 ਦਿਨ ਦੇ ਭੁੱਖੇ ਬੈਠੇ ਹਨ ਤੇ ਆਸ ਲਾਈ ਹੈ ਰੱਬ ਉੱਤੇ। ਦੇਖੋ ਚੂੜਕਾਨਾ ਨੇੜੇ ਹੈ ਤੇ ਕੋਈ ਮੰਗਣ ਨੂੰ ਵੀ ਨਹੀਂ ਗਿਆ। ਇਹਨਾਂ ਲੋਕਾਂ ਨੂੰ ਜੇ ਅੰਨ ਪਾਣੀ ਲੈ ਦਈਏ ਤਾਂ ਰੋਟੀਆਂ ਪਕਾ ਕੇ ਖਾ ਲੈਣ, ਤਾਂ ਭੁੱਖ ਨਿਵਰਤ ਕਰਕੇ ਸੁਖੀ ਹੋ ਜਾਣ। ਇਸ ਨਾਲ ਖਰਾ ਸੌਦਾ ਹੋਰ ਕੀ ਹੋਸੀ? ਇਹ ਅੰਨ ਖਾ ਕੇ ਭੁੱਖ ਤੇ ਦੁੱਖ ਤੋਂ ਸੁਖੀ ਹੋ ਜਾਣਗੇ। ਇਹੋ ਤਾਂ ਮਨੁੱਖ ਨੂੰ ਸਭ ਤੋਂ ਵੱਡਾ ਦੁੱਖ ਹੈ, ਭੁੱਖ ਦਾ ਦੁੱਖ। ਤੇ ਮੇਰਾ ਵੱਡਾ ਬਾਬਲ ਜਿਸ ਨੇ ਮੈਨੂੰ ਦੁਨੀਆ ਵਿੱਚ ਘੱਲਿਆ ਏ ਵੀ ਖੁਸ਼ ਹੋਸੀ। ਖਬਰੇ ਉਹ ਮੈਨੂੰ ਇਹਨਾਂ ਦੇ ਪਾਲਣ ਵਾਸਤੇ ਰਸਤਿਓਂ ਲਾਂਭੇ ਵੱਲ ਖਿੱਚ ਕੇ ਲੈ ਆਇਆ ਏ। ਉਸ ਦੀ ਖੁਸ਼ੀ ਤਾਂ ਸਾਰਿਆਂ ਨਫਿਆਂ ਤੋਂ ਵੱਡਾ ਨਫਾ ਏ। ਸੋ ਬਾਲਕੇ ਗੁਰੂ ਨੇ 20 ਰੁਪਏ ਮਹੰਤ ਦੇ ਅੱਗੇ ਧਰ ਦਿੱਤੇ। ਬਾਲੇ ਨੇ ਮਨਾ ਕੀਤਾ, ਪਰ ਆਪ ਦੇ ਦਿਲ ਨੂੰ ਐਡੀ ਵੱਡੀ ਮਨੁੱਖਾਂ ਦੀ ਜਮਾਤ ਦਾ 3-4 ਦਿਨਾਂ ਤੋਂ ਭੁੱਖੇ ਬੈਠੇ ਹੋਣਾ ਤੇ ਰੱਬ ਦੀ ਆਸ ਤੇ ਬਿਨ ਘਬਰਾਏ ਬੈਠੇ ਹੋਣਾ ਐਸੇ ਤਰਸ ਵਿੱਚ ਲੈ ਗਿਆ ਕਿ ਬਾਲੇ ਨੂੰ ਕਹਿਣ ਲੱਗੇ, ਬਾਲਾ, ਬਾਪੂ ਜੀ ਨੇ ਸਭ ਤੋਂ ਖਰਾ ਸੌਦਾ ਕਿਹਾ ਸੀ, ਮਨੁੱਖੀ ਦਿਲ ਦੀ ਪੀੜਾ ਤੇ ਮਨੁੱਖੀ ਸਰੀਰ ਦੀ ਪੀੜਾ ਹਰਨੀ ਦੂਰ ਕਰਨੀ ਸਭ ਤੋਂ ਖਰਾ ਸੌਦਾ ਏ। ਸੋ ਜਦ ਬਾਲੇ ਤੋਂ ਰੁਪਏ ਲੈ ਕੇ ਗੁਰੂ ਜੀ ਨੇ ਤਪ ਕਰ ਰਹੇ ਸੰਤਾਂ ਦੇ ਮਹੰਤ ਅੱਗੇ ਰੱਖ ਦਿੱਤੇ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਰੁਪਈਏ ਨਹੀਂ ਲੈਣੇ, ਰੁਪਈਏ ਅਸਾਂ ਦੇ ਕਿਸ ਕੰਮ ਹਨ? ਅਸੀਂ ਛੱਡ ਛੁਡਾ ਕੇ ਦੁਨੀਆ ਤੋਂ ਵੱਖਰੇ ਹੋ ਕੇ ਇਸ ਜੰਗਲ ਵਿੱਚ ਤਪ ਕਰ ਰਹੇ ਹਾਂ। ਅਸਾਂ ਆਪ ਪਰਮੇਸ਼ਰ ਤੇ ਧਰੀ ਹੋਈ ਹੈ, ਉਹ ਭੇਜਦਾ ਹੈ ਤਾਂ ਖਾਂਦੇ ਹਾਂ। ਤਾਂ ਗੁਰੂ ਜੀ ਬੋਲੇ, ਹੇ ਨਿਰੰਕਾਰੀ ਬਾਬਲ ਦੀ ਟੇਕ ਤੇ ਰਹਿਣ ਵਾਲਿਓ, ਮੇਰੇ ਪਿਤਾ ਜੀ ਨੇ ਮੈਨੂੰ ਰੁਪਈਏ ਦਿੱਤੇ ਸਨ ਕਿ ਮੈਂ ਕੋਈ ਖਰਾ ਸੌਦਾ ਕਰਾਂ। ਮੇਰੀ ਜਾਚੇ ਇਸ ਤੋਂ ਖਰਾ ਸੌਦਾ ਹੋਰ ਕੋਈ ਹੋ ਹੀ ਨਹੀਂ ਸਕਦਾ। ਤਾਂ ਮਹੰਤ ਨੇ ਕਿਹਾ, ਫਿਰ ਅਸਾਂ ਰੁਪਈਏ ਲੈਣੇ ਨਹੀਂ, ਜੇਕਰ ਤੁਸਾਂ ਦਾ ਵਿਚਾਰ ਸਾਡੀ ਪਾਲਣਾ ਦਾ ਹੈ ਤਾਂ ਰਸਦ ਲੈ ਆਓ। ਸ਼੍ਰੀ ਗੁਰੂ ਜੀ ਬਾਲੇ ਨੂੰ ਨਾਲ ਲੈ ਕੇ ਨਗਰੀ ਵੱਲ ਚਲੇ ਗਏ। ਇਸ ਨਗਰੀ ਦਾ ਨਾਮ ਚੂੜਕਾਨਾ ਹੈ। ਉੱਥੋਂ ਇੱਕ ਹੱਟੀ ਤੋਂ ਚਾਵਲ, ਆਟਾ, ਘਿਓ, ਦਾਲਾਂ ਆਦਿ ਖਾਣੇ ਦੀਆਂ ਸਭ ਚੀਜ਼ਾਂ ਖਰੀਦ ਲਈਆਂ।
ਤੇ ਲਦਵਾ ਕੇ ਨਾਲ ਲੈ ਆਏ ਤੇ ਮਹੰਤ ਦੇ ਅੱਗੇ ਧਰ ਦਿੱਤੀਆਂ ਤੇ ਆਖਿਆ, ਲਓ ਜੀ ਭੋਜਨ ਤਿਆਰ ਕਰਵਾਓ ਤੇ ਖਾਓ ਪੀਓ। ਚੂੜਕਾ ਨਦੀ ਲਾਗੇ ਭੁੱਖੇ ਬੈਠੇ ਸੰਤਾਂ ਤਪੀਆਂ ਨੂੰ 20 ਰੁਪਏ ਦਾ ਆਟਾ, ਚੌਲ, ਦਾਲਾਂ, ਛੋਲੇ ਤੇ ਹੋਰ ਖਾਣ ਪੀਣ ਦੀਆਂ ਚੀਜ਼ਾਂ ਬਾਲਕ ਉਮਰਾਂ ਦੇ guru nanak dev ji ਨੇ ਲੈ ਦਿੱਤੀਆਂ ਸਨ ਤੇ ਫਿਰ ਆਪਣੇ ਨਗਰ ਤਲਵੰਡੀ ਨੂੰ ਮੁੜ ਪਏ ਸਨ। ਜਦੋਂ ਨਗਰ ਨੇੜੇ ਆ ਗਿਆ ਤਾਂ ਬਾਲੇ ਨੂੰ ਸੋਹਣੇ ਬਾਲਕ ਨੇ, ਜੋ ਹੁਣ ਕੁਮਾਰ ਵਰੇਸ ਵਿੱਚ ਸਨ, ਆਖਿਆ, ਤੂੰ ਜਾ ਆਪਣੇ ਘਰ ਤੇ ਮੈਂ ਅਜੇ ਘਰ ਨਹੀਂ ਜਾਣਾ। ਸੋ ਬਾਲਾ ਤਾਂ ਗਿਆ ਘਰ ਆਪਣੇ ਤੇ ਸੋਹਣਾ ਨਾਨਕ ਬਾਲਕਾ ਬੈਠ ਰਿਹਾ। ਬਾਹਰ ਇੱਕ ਸੁੱਕਾ ਪਿਆ ਸੀ ਤਲਾਅ, ਉਸ ਦੇ ਪੌੜਾਂ ਉੱਤੇ ਅੱਖਾਂ ਲਾਈਆਂ ਸੋ ਮੀਟ ਤੇ ਸੋਚੇ, ਦੁਨੀਆ ਵਿੱਚ ਦੁੱਖ ਕਿਉਂ ਏ? ਕੋਈ ਭੁੱਖਾ ਹੈ, ਕੋਈ ਰੋਗੀ ਹੈ, ਕੋਈ ਨੰਗਾ ਹੈ, ਕਿਸੇ ਦਾ ਕੋਈ ਮਰ ਜਾਂਦਾ ਹੈ ਤਾਂ ਰੋਂਦਾ ਹੈ। ਦੁੱਖ ਦੂਰ ਕਿਵੇਂ ਹੋਵੇ? ਹੇ ਕਰਤਾਰ, ਤੂੰ ਕਰ ਦੂਰ ਦੁੱਖ। ਕਰਤਾਰ ਨਿਰੰਕਾਰ, ਕਰਤਾਰ ਨਿਰੰਕਾਰ ਕਰਦੇ ਕਰਤਾਰ ਨੂੰ ਅੰਦਰ ਹੀ ਅੰਦਰ ਚੰਬੜ ਗਏ, ਜਿਵੇਂ ਕੋਈ ਬਾਲ ਉਧਰਿਆ ਹੋਵੇ ਤੇ ਮਾਂ ਆਈ ਵੇਖ ਕੇ ਉਸ ਨੂੰ ਚੰਬੜ ਜਾਂਦਾ ਏ। ਉਧਰ ਬਾਲਾ ਘਰ ਗਿਆ ਆਪਣੇ। ਲੋਕਾਂ ਨੇ ਤੱਕਿਆ, ਇਹ ਤਾਂ ਬਾਹਰ ਗਿਆ ਸੀ ਮਹਿਤੇ ਕਾਲੂ ਦੇ ਪੁੱਤਰ ਨਾਲ। ਤਦ ਕਿਸੇ ਬਾਬੇ ਕਾਲੂ ਨੂੰ ਜਾ ਦੱਸਿਆ ਜੋ ਬਾਲਾ ਆ ਗਿਆ ਏ ਘਰ। ਬਾਲੇ ਨੂੰ ਸਦਵਾ ਘੱਲਿਆ ਤੇ ਘਰ ਆਏ ਨੂੰ ਪੁੱਛਿਆ ਤਾਂ ਉਸਨੇ ਦੱਸਿਆ ਕਿ ਆਇਆ ਤਾਂ ਮੇਰੇ ਨਾਲ ਹੈ, ਤੁਸਾਂ ਦਾ ਬੇਟਾ, ਪਰ ਨਗਰੋਂ ਬਾਹਰ ਖੜੋ ਗਿਆ ਸੀ ਤਾਲ ਕੰਢੇ, ਮੈਨੂੰ ਘੱਲ ਦਿੱਤਾ ਸੂ। ਤਦ ਕਾਲੂ ਜੀ ਨੇ ਪੁੱਛਿਆ, ਸੌਦਾ ਖਰੀਦਣ ਘੱਲਿਆ ਸੀ? ਤਾਂ ਉਸ ਕਿਹਾ, ਸਾਧਾਂ ਫਕੀਰਾਂ ਭੁੱਖਿਆਂ ਨੂੰ ਖਿਲਾ ਦਿੱਤਾ ਸੀ। ਆਖਦਾ ਸੀ, ਇਹ ਖਰਾ ਸੌਦਾ ਏ, ਇਹੀ ਸੱਚਾ ਸੌਦਾ ਏ। ਇਹ ਸੁਣ ਕੇ ਪਿਤਾ ਜੀ ਨੂੰ ਚੜ੍ਹ ਗਿਆ ਗੁੱਸਾ। ਬਾਲੇ ਨੂੰ ਲੈ ਕੇ ਟੁਰ ਪਏ ਲੱਭਣ। ਉਹ ਘਰੋਂ ਬਾਹਰ ਨਿਕਲੇ ਤਾਂ ਅੰਮਾ ਤ੍ਰਿਪਤਾ ਨੇ ਨੌਕਰ ਘੱਲੇ ਮਗਰ ਤੇ ਨਾਲ ਘੱਲਿਆ ਆਪਣੀ ਧੀ ਨਾਨਕੀ ਨੂੰ, ਜੋ ਮਤਾ ਪਿਓ ਮਾਰੇ ਤਾਂ ਧੀ ਕੋਲ ਹੋਈ ਤਾਂ ਛੁਡਾ ਲਏਗੀ, ਗੁੱਸਾ ਚੜ੍ਹੇ ਬਾਬਲ ਤੋਂ। ਸੋ ਇਸ ਤਰ੍ਹਾਂ ਹੀ ਹੋਈ। ਬਾਬੇ ਕਾਲੂ ਨੇ ਜਾ ਡਿੱਠਾ ਪੁੱਤ ਨੂੰ, ਜੋ ਅੱਖਾਂ ਮੀਟੀ ਬੈਠਾ ਸੀ। ਦੁਨੀਆ ਦਾ ਦੁੱਖ ਆਪਣੇ ਵੱਡੇ ਬਾਬਲ ਰੱਬ ਜੀ ਨੂੰ ਆਖਦਾ। ਗੁੱਸੇ ਭਰੇ ਕਾਲੂ ਨੇ ਬਾਹੋਂ ਪਕੜ ਉਠਾਇਆ, ਪੁੱਤ ਨੂੰ ਖੜ੍ਹਾ ਕਰ ਲਿਆ ਤੇ ਵੱਧ ਘੱਟ ਬੋਲਿਆ, ਮਾੜੇ ਬਚਨ ਆਖੇ ਤੇ ਕੱਸ ਕੇ ਚਪੇੜਾਂ ਮਾਰੀਆਂ, ਦੋ ਸੱਜੀ ਗੱਲ੍ਹ ਤੇ, ਦੋ ਮਾਰੀਆਂ ਖੱਬੀ ਗੱਲ੍ਹ ਤੇ। ਫੱਟੇ ਜਾਣਿਆ, ਪੱਟ ਸੁੱਟਿਆ ਈ ਮੇਰਾ ਝੁੱਗਾ। ਹੁਣ ਹੋਰ ਮਾਰਨ ਨੂੰ ਗੁੱਸੇ ਭਰੇ ਦੇ ਕਰੜੇ ਹੱਥ ਉੱਠ ਹੀ ਰਹੇ ਸਨ ਕਿ ਪਹੁੰਚ ਪਈ ਭੈਣ ਦੌੜਦੀ ਦੌੜਦੀ ਤੇ ਚੰਬੜ ਗਈ ਬਾਬਲ ਨੂੰ।
ਤੇ ਹਲੋਰਾ ਦੇ ਕੇ ਪਰਾਂ ਕਰ ਦਿੱਤੇ ਸੂ। ਸੋ ਪਰੇ ਹੋ ਗਏ ਉਲਰੇ ਹੱਥ ਵੀ। ਬੀਬੀ ਬੋਲੀ, ਨਾ ਮੇਰੇ ਬਾਬਲ ਨਾ, ਮੇਰੇ ਵੀਰਨ ਨੂੰ ਨਾ ਮਾਰ, ਬਖਸ਼ ਮੇਰੇ ਬਾਬਲ ਬਖਸ਼। ਹੋਰ ਲੋਕੀ ਵੀ ਸੁਣ ਕੇ ਆ ਗਏ, ਨੌਕਰ ਵੀ ਬੀਬੀ ਦੇ ਨਾਲ ਨਾਲ ਆਏ ਸਨ। ਸਭ ਨੇ ਵਰਜਿਆ ਤਾਂ ਬਾਬੇ ਦੇ ਮਾਰਨ ਵਾਲੇ ਹੱਥ ਲਮਕ ਪਏ ਤੇ ਹੋਰ ਮਾਰਨੋਂ ਰੁਕ ਗਏ। ਹੁਣ ਬਾਹੋਂ ਧਰੀਕ ਕੇ ਬਾਬਲ ਜੀ ਸੋਹਣੇ ਬੇਟੇ ਨੂੰ ਨਾਲ ਲੈ ਟੁਰੇ। ਸੋਹਣੇ ਬੇਟੇ ਜੀ ਨਾ ਬੋਲੇ ਨਾ ਕੂਏ, ਗੁਲਾਬਾਂ ਵਰਗੀਆਂ ਸੋਹਣੀਆਂ ਗੱਲ੍ਹਾਂ ਤੇ ਨੀਲ ਪੈ ਗਏ ਤੇ ਦੋ ਚਾਰ ਅੱਥਰੂ ਉਹਨਾਂ ਨੀਲਾਂ ਦੇ ਉੱਤੋਂ ਦੀ ਹੋ ਕੇ ਵਗ ਪਏ। ਅਜੇ ਕੁਝ ਕਦਮ ਹੀ ਗਏ ਸਨ ਕਿ ਰਾਏ ਬੁਲਾਰ ਦੇ ਆਦਮੀ ਆ ਪਹੁੰਚੇ। ਹੇ ਮਹਿਤਾ, ਤੈਨੂੰ ਪੁੱਤ ਸਮੇਤ ਰਾਏ ਦੇ ਸੱਦਿਆ ਏ। ਤਦ ਮਹਿਤੇ ਕਾਲੂ ਨੂੰ ਰਾਏ ਵੱਲ ਜਾਣਾ ਪਿਆ। ਦਿਲ ਤਾਂ ਨਹੀਂ ਸਾਸੂ ਕਰਦਾ, ਪਰ ਮਾਲਕ ਦਾ ਹੁਕਮ ਕਿਵੇਂ ਮੋੜਦਾ। ਜਦ ਰਾਏ ਦੇ ਦਰ ਪਹੁੰਚੇ ਤਾਂ ਉਹ ਅੱਗੋਂ ਗੁਰੂ ਨਾਨਕ ਦੇ ਚਿਹਰੇ ਤੇ ਨੀਲ ਪਏ ਹੋਏ ਤੇ ਅੱਥਰੂ ਵਗੇ ਹੋਏ ਦੇਖ ਕੇ ਆਪ ਰੋ ਪਿਆ। ਉੱਠ ਕੇ ਜੱਫੀ ਪਾ ਲਈ ਸੋ ਤੇ ਮੱਥਾ ਚੁੰਮ ਲਿਓ, ਪਿੱਠ ਤੇ ਹੱਥ ਫੇਰ ਛਾਤੀ ਨਾਲ ਲਾਇਓ। ਆਖਿਆ, ਰੱਬ ਦੇ ਬਾਲਕੇ, ਸਭ ਕੁਛ ਤੇਰਾ ਹੈ, ਤੇਰਾ ਹੈ, ਤੇਰਾ ਹੈ। ਫਿਰ ਮਹਿਤੇ ਨੂੰ ਕਹਿਣ ਲੱਗਾ, ਕਾਲੂ ਤੂੰ ਬੜਾ ਬੇਤਰਸ ਏ, ਇੱਕੋ ਪੁੱਤ ਏ, ਉਹ ਰੱਬ ਦਾ ਬਾਲਕਾ, ਜੰਮਦਾ ਸੰਤ ਵਲੀ ਕਲਾਵਾਨ, ਤੂੰ ਬੇਤਰਸ ਨੀਲ ਪਾ ਦਿੱਤੇ ਨੀ ਮਾਰ ਮਾਰ ਕੇ ਵਲੀ ਅੱਲਾ ਦੇ ਚਿਹਰੇ ਤੇ। ਨਿਰਦਈ, ਤੈਨੂੰ ਨਾ ਰੱਬ ਦਾ ਡਰ, ਨਾ ਮੇਰਾ ਭਉ, ਨਾ ਲੋਕ ਲਾਜ। ਫਿਰ ਭੁੱਬ ਮਾਰ ਕੇ ਰਾਏ ਨੇ ਕਿਹਾ, ਕੀ ਕਰਾਂ, ਮੈਂ ਮੁਸਲਮਾਨ, ਹਾਏ ਮੈਂ ਨਾ ਹੁੰਦਾ ਮੁਸਲਮਾਨ ਤਾਂ ਅੱਜ ਆਪਣੇ ਘਰ ਰੱਖ ਲੈਂਦਾ ਇਸ ਰੱਬ ਪਿਆਰੇ ਨੂੰ ਤੇ ਕਰਦਾ ਸੇਵਾ। ਹੁਣ ਰੱਖਾਂ ਤਾਂ ਜਗਤ ਕਹੇਗਾ ਜੋਰੋ ਜੋਰੀ ਕਰ ਲਿਆ ਸੋ ਮੁਸਲਮਾਨ ਖੱਤਰੀ ਦੇ ਪੁੱਤ ਨੂੰ। ਤਦ ਬਾਬੇ ਕਾਲੂ ਨੇ ਕਿਹਾ, ਰਾਏ ਜੀ ਇਸ ਦੀਆਂ ਕਰਤੂਤਾਂ ਵੀ ਸੋਚੋ, ਪੱਟ ਸਟਿਆ ਸੋ ਇਸਨੇ ਮੈਨੂੰ। ਰਾਏ ਨੇ ਕਿਹਾ, ਆ ਲੈ 20 ਰੁਪਈਏ ਤੇ ਪੱਟਿਆ ਨਾ ਜਾ, ਪਰ ਖਬਰਦਾਰ ਜੇ ਕਦੇ ਫੇਰ ਹੱਥ ਚੁੱਕਿਆ ਬੱਚੇ ਉੱਤੇ। ਤੂੰ ਹਿਸਾਬ ਕਰਕੇ ਦੱਸ, ਜਿਤਨਾ ਧਨ ਤੇਰਾ ਅੱਜ ਤਾਈਂ ਬੱਚੇ ਨੇ ਗਵਾਇਆ ਏ ਮੈਂ ਭਰ ਦਿਆਂ, ਤੇ ਤੂੰ ਆਪਣੇ ਪੈਸੇ ਨੂੰ ਪਿਆਰ ਕਰ। ਦੇਖ ਜਿਤਨੀ ਦੌਲਤ ਮੇਰੇ ਘਰ ਹੈ ਇਸ ਦੀ ਦਿੱਤੀ ਹੋਈ ਏ, ਜਿਤਨੀ ਮਾਇਆ ਜਗਤ ਵਿੱਚ ਹੈ ਇਸ ਦੀ ਹੈ। ਇਹ ਅੱਲਾ ਦਾ ਮੋਦੀ ਏ, ਇਹ ਅੱਲਾ ਦਾ ਪੁੱਤ ਹੈ, ਪੈਗੰਬਰ ਏ। ਕਾਲੂ ਦੇਖ ਜਗਤ ਇਸ ਦਾ ਦਿੱਤਾ ਖਾਂਦਾ ਏ, ਇਹ ਰੱਬ ਦੇ ਸੱਜੇ ਹੱਥ ਬੈਠਣ ਵਾਲਾ ਏ। ਤੂੰ ਦੇਖੇਗਾ ਕਿ ਨਾ, ਪਰ ਦੁਨੀਆ ਇਸ ਦੇ ਨਾਂ ਉਤੇ ਲੱਖਾਂ ਰੁਪਏ ਸਦਕੇ ਕਰਿਆ ਕਰੇਗੀ। ਜਿਸ ਮਾਇਆ ਨੂੰ ਤੂੰ ਰੋਂਦਾ ਏ, ਜਗਤ ਇਸ ਦੇ ਨਾਂ ਤੇ ਵਾਰ-ਵਾਰ ਸੁੱਟੇਗਾ। ਜਿੱਥੇ ਜਿੱਥੇ ਇਹ ਕਦਮ ਧਰੇਗਾ, ਮਾਇਆ ਉੱਥੇ ਲੇਟਣੀਆਂ ਲਿਆ ਕਰੇਗੀ। ਖਬਰਦਾਰ ਜੇ ਤੂੰ ਕਦੇ ਫਿੱਟੇ ਮੂੰਹ ਵੀ ਇਸ ਨੂੰ ਆਖਿਆ ਤਾਂ ਤੇਰੇ ਘਰ ਇਸ ਨੂੰ ਤਾਂ ਟੋਰਦਾ ਹਾਂ ਜੇ ਆਖੇ ਮੈਂ ਫਿਰ ਨਾ ਮਾਰਸਾਂ। ਤਦ ਕਾਲੂ ਨੂੰ ਸ਼ਰਮ ਆਈ, ਰਾਏ ਨੂੰ ਹੱਥ ਜੋੜ ਕੇ ਆਖਿਓ, ਹੁਣ ਬਖਸ਼ੋ, ਫੇਰ ਨਾ ਕਰਸਾਂ, ਤੇ ਰੁਪਏ ਵੀ ਮੋੜ ਦਿੱਤੇ। ਤਾਂ ਰਾਏ ਨੇ ਟੋਰਿਆ ਤੇ ਸੋਹਣਾ ਬਾਲਕ ਆਪ ਭੈਣ ਨੂੰ ਮਿਲਿਆ।
ਵਾਹਿਗੁਰੂ ਜੀ ਕਾ ਖਾਲਸਾ।